ਜਿਹੜੇ ਦੂਜੇ ਗੁੰਮਰਾਹ ਕੁਣ ਪ੍ਰਚਾਰ ਕਰਦੇ ਨੇ, ਉਹਨਾਂ ਨੂੰ ਪੁੱਛਣਾ ਬਣਦਾ ਵੀ ਉਹਨਾਂ ਦਾ ਇਸ ਚੀਜ਼ ਦੇ ਵਿੱਚ ਯੋਗਦਾਨ ਕੀ ਆ।
ਰੋਕਿਆ ਤਾਂ ਕਿਸੇ ਨੇ, ਜੇ ਕਿਸੇ ਦੀ ਬਾਂਹ ਫੜੀ ਹੈ ਤਾਂ ਮੈਨੂੰ ਦੱਸ ਦੇਣ ਵੀ ਸਾਡੀ ਬਾਂਹ ਫੜ ਲਈ ਸੀ ਵੀ ਲਾਈਟ ਇੱਥੇ ਲਾਉਣੀ ਨਹੀਂ ਤੁਸੀਂ।
ਇਹਦੇ ਮੁਤਾਬਕ ਹੀ ਚੱਲਣ ਤਾਂ ਕਿ ਕੋਈ ਦੁਰਘਟਨਾ ਨਾ ਹੋ ਸਕੇ।
ਕਿਸੇ ਨੇ ਪੁਰਾਣੀ ਸਰਕਾਰ ਦੇ ਕੰਮ ਕੀਤੇ, ਕੋਈ ਪਾਸ ਕੀਤੇ, ਤਾਂ ਫਿਰ ਸਰਕਾਰ ਰੋਕਿਆ ਕਿਹਨੇ ਸੀ ਇੰਨੇ ਚਿਰ ਦੇ ਲਵਾ ਦਿੰਦੇ?
ਕੁਛ ਬੰਦਿਆਂ ਨੇ ਤਾਂ ਇੱਥੋਂ ਤੱਕ ਕਿਹਾ ਵੀ ਤੁਸੀਂ ਪੈਸੇ ਦੀ ਬਰਬਾਦੀ ਕਰ ਰਹੇ ਹੋ।
Janta di awaz channel ਦੇਖਦੇ ਸਾਰੇ ਦੋਸਤਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਖੜੇ ਹਾਂ ਸੇਖਾ ਕੈਂਚੀਆਂ ਦੇ ਉੱਤੇ, ਜਿੱਥੇ ਕਿ ਅੱਜ ਲਾਈਟਾਂ ਜਿਹੜੀਆਂ ਚਾਲੂ ਕੀਤੀਆਂ ਗਈਆਂ ਨੇਗੇ। ਸਾਡੇ ਨਾਲ ਆਮ ਆਦਮੀ ਪਾਰਟੀ ਦੇ ਵਰਕਰ ਮੌਜੂਦ ਨੇ, ਆਪਾਂ ਗੱਲਬਾਤ ਕਰਦੇ ਹਾਂ ਉਹਨਾਂ ਦਾ ਇਸ ਨੂੰ ਲੈ ਕੇ ਕੀ ਕਹਿਣਾ ਗਾ। ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਾਂ ਜੀ।
ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਪੂਰੇ ਮੁਬਾਰਕਾਂ ਇੱਥੋਂ ਦੇ ਪੂਰੇ ਸੇਖਾ ਰੋਡ ਦੇ ਵਾਸੀਆਂ ਨੂੰ, ਜੋ ਲੰਬੇ ਸਮੇਂ ਤੋਂ ਇਹ ਮੰਗ ਸੀਗੀ ਇੱਥੇ ਬੱਤੀਆਂ ਲੱਗਦੀਆਂ ਸੀ। ਸਭ ਤੋਂ ਪਹਿਲਾਂ ਬਹੁਤ ਬਹੁਤ ਦਿਲ ਦੇ ਗਹਿਰਾਈ ਤੋਂ ਧੰਨਵਾਦ ਕਰਦੇ ਹਾਂ ਸਾਡੇ ਸੀ ਐਮ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦਾ, ਸਾਡੇ ਇੱਥੋਂ ਦੇ ਪਾਰਲੀਮੈਂਟ ਐਮ ਪੀ ਮੀਤ ਹੇਰ ਜੀ ਦਾ, ਜਿਨ੍ਹਾਂ ਦੇ ਯਤਨਾਂ ਸਦਕੇ ਜੋ ਲੰਮੇ ਸਮੇਂ ਤੋਂ ਇਹ ਲੋਕਾਂ ਦੀ ਮੰਗ ਸੀਗੀ ਇੱਥੋਂ ਬੱਤੀ, ਕਿਉਂਕਿ ਇੱਥੇ ਐਕਸੀਡੈਂਟ ਬਹੁਤ ਜ਼ਿਆਦਾ ਹੁੰਦੇ ਸੀ। ਇੱਧਰ ਚਾਰੇ ਤਰਫ ਹੋਣ ਕਰਕੇ ਕਦੇ ਗੱਡੀਆਂ ਦਾ ਨਹੀਂ, ਤਕਰੀਬਨ ਡੇਲੀ ਵਾਂਗੂ ਇੱਕ ਅੱਧਾ ਇੱਥੇ ਐਕਸੀਡੈਂਟ ਹੋਏ। ਸੋ ਬੜੇ ਲੰਮੇ ਸਮੇਂ ਤੋਂ ਇਹ ਮੰਗ ਸੀ, ਸੋ ਉਹ ਮੰਗ ਹੁਣ ਪੂਰੀ ਹੋ ਗਈ ਹੈ ਅਤੇ ਅਸੀਂ ਇਸ ਦੇ ਗਹਿਰਾਈ ਤੋਂ ਨਾ ਸਰਕਾਰ ਦਾ ਅਤੇ ਪੂਰੇ ਸਾਡੇ ਸੀ ਐਮ ਸਾਹਿਬ ਦਾ ਦਿਲ ਦੇ ਗਹਿਰਾਈ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਰ, ਜਿਵੇਂ ਲਾਈਟਾਂ ਲੱਗ ਗਈਆਂ, ਨੇੜੇ ਹੋ ਥੋੜ੍ਹਾ ਜਿਹਾ ਜੀ, ਜਿਵੇਂ ਲਾਈਟਾਂ ਲੱਗ ਗਈਆਂ, ਇਹਦੇ ਨਾਲ ਇੱਕ ਮੁਲਾਜ਼ਮ ਦੀ ਵੀ ਲੋੜ ਹੈ ਜੀ ਇੱਥੇ, ਜਿਵੇਂ ਕਿ ਟ੍ਰੈਫਿਕ ਜ਼ਿਆਦਾ ਆਉਂਦੀ ਜਾਂਦੀ ਆ, ਉਹਨੂੰ ਮਤਲਬ।
ਦੇਖੋ, ਮੁਲਾਜ਼ਮ ਦੀ ਤਾਂ ਇੱਥੇ ਲੋੜ ਆ, ਮੁਲਾਜ਼ਮ ਲੱਗੂਗਾ ਵੀ, ਕਿਉਂਕਿ ਦੇਖੋ ਆਪਣੇ ਤੁਸੀਂ ਦੇਖਿਆ ਹੋਊਗਾ ਇਹ ਬਰਨਾਲੇ ਸ਼ਹਿਰ ਦੇ ਵਿੱਚ ਸਾਰਿਆਂ ਨਾਲੋਂ ਪਹਿਲੀਆਂ ਲਾਈਟਾਂ ਲੱਗੀਆਂ ਨੇ, ਕਿਉਂਕਿ ਬਰਨਾਲੇ ਦੇ ਵਿੱਚ ਹਜੇ ਤੱਕ ਕੋਈ ਲੈ ਆਪਣੇ ਲਾਲ ਬੱਤੀ ਆ ਇਸ ਤਰ੍ਹਾਂ ਦੀ ਕੋਈ ਨਹੀਂ ਲੱਗੀ ਪਈ ਸੀ। ਤਾਂ ਕਰਕੇ ਇੱਥੋਂ ਦੇ ਲੋਕਾਂ ਨੂੰ ਵੀ ਜਦੋਂ ਆਪਣੇ ਇੱਥੇ ਪਤਾ ਨਹੀਂ ਲੱਗਦਾ ਵੀ ਹਜੇ ਇੱਥੇ ਬੱਤੀਆਂ ਲੱਗ ਗਈਆਂ, ਕਿਉਂਕਿ ਉਹ ਜਦੋਂ ਮੁਲਾਜ਼ਮ ਇੱਥੇ ਖੜ੍ਹਨਗੇ ਤਕਰੀਬਨ ਹਫ਼ਤਾ ਇੱਕ ਹਫ਼ਤੇ ਦੇ ਵਿੱਚ ਲੋਕਾਂ ਨੂੰ ਇਸ ਪ੍ਰਤੀ ਜਾਗਰੂਕ ਵੀ ਕਰਨਗੇ, ਦੱਸਣਗੇ ਵੀ ਲਾਈਟਾਂ ਦੇ ਪ੍ਰਤੀ। ਸੋ ਇਸ ਲਈ ਇੱਕ ਹਫ਼ਤਾ ਤਕਰੀਬਨ ਇੱਥੇ ਪੱਕੇ ਜੋ ਮੁਲਾਜ਼ਮ ਖੜ੍ਹਨਗੇ ਜੀ।
ਸਰ, ਇੱਕ ਜਿਵੇਂ ਐਕਸੀਡੈਂਟ ਹੋਣ ਦਾ ਜ਼ਿਆਦਾ ਕਾਰਨ ਇਹ ਵੀ ਰਿਹਾ ਜਿਵੇਂ ਕਿ ਪਿੱਛੇ ਤੋਂ ਗੱਡੀਆਂ ਤੇਜ਼ ਆਉਂਦੀਆਂ ਨੇ, ਹੈ ਨਾ, ਜਿਹੜੇ ਇਸ ਚੌਂਕ ਦਾ ਲੋਕਾਂ ਨੂੰ ਪਤਾ ਨਹੀਂ ਹੈਗਾ ਵੀ ਇੱਥੇ ਚੌਂਕ ਹੈ।
ਹਾਂਜੀ ਹਾਂਜੀ।
ਰਫਤਾਰ ਨਾਲ ਗੱਡੀਆਂ ਤੇਜ਼ ਆਉਂਦੀਆਂ ਨੇ, ਇੱਧਰੋਂ ਗੱਡੀਆਂ ਕ੍ਰੋਸ ਹੁੰਦੀਆਂ ਨੇ, ਸਿੱਧੀਆਂ ਠਾਹ ਠਾਹ ਹੋ ਜਾਂਦੀਆਂ ਨੇ। ਇਹਦੇ ਲਈ ਕੀ ਕਹਿਣਾ ਚਾਹੋਗੇ ਜੀ?
ਦੇਖੋ, ਜੋ ਕਾਰਨ ਦੇਖੋ ਇੱਕੋ ਹੀ ਆ, ਕਿਉਂਕਿ ਇੱਥੇ ਜਦੋਂ ਵੀ ਆਪਾਂ ਐਕਸੀਡੈਂਟ ਹੋਣ ਦਾ ਕਾਰਨ ਇਹੀ ਸੀਗਾ ਵੀ ਇਹ ਜੋ ਚੁਰਸਤਾ ਸੀ ਇਹਦਾ ਪਤਾ ਬਹੁਤ ਘੱਟ ਲੱਗਦਾ ਸੀਗਾ, ਕਿਉਂਕਿ ਚੌਂਕ ਇੱਥੇ ਬਣ ਨਹੀਂ ਸਕਦਾ ਕਿਉਂਕਿ ਜਗ੍ਹਾ ਦੀ ਕਮੀ ਹੋਣ ਕਾਰਨ ਕਰਕੇ। ਸੋ ਇਸ ਲਈ ਹੁਣ ਇਸ ਦਾ ਇੱਕੋ ਹੀ ਹੱਲ ਸੀ ਵੀ ਇਹ ਬੱਤੀਆਂ, ਜੋ ਹੁਣ ਬਹੁਤ ਤਕਰੀਬਨ ਸੌ ਪਰਸੈਂਟ ਹੀ ਇਹ ਬਹੁਤ ਲੋਕਾਂ ਨੂੰ ਰਾਹਤ ਮਿਲੂਗੀ। ਹੁਣ ਜੋ ਲੰਬੇ ਸਮੇਂ ਤੋਂ ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਵੀ ਐਕਸੀਡੈਂਟ ਹੁੰਦੇ ਸੀ ਇੱਥੇ, ਕੋਈ ਨਹੀਂ ਪਤਾ ਲੱਗਦਾ ਸੀ, ਕਿਉਂਕਿ ਇੱਧਰ ਵੱਡਾ ਲੁਧਿਆਣੇ ਵਾਲਾ ਰੋਡ ਆ ਗਿਆ, ਇੱਧਰ ਬਠਿੰਡੇ ਵਾਲਾ ਆ ਗਿਆ, ਆਹ ਦੋ ਸਾਡੇ ਇੱਕ ਸੇਖਾ ਰੋਡ ਇੱਕ ਸ਼ਹਿਰ ਨੂੰ ਲੋਕਲ ਉਹ ਹੋ ਗਏ, ਸੋ ਨਹੀਂ ਪਤਾ ਲੱਗਦਾ। ਸੋ ਇਸ ਕਰਕੇ ਹੁਣ ਇਸ ਗੱਲ ਬਹੁਤ ਹੱਦ ਤੱਕ ਐਕਸੀਡੈਂਟ ਇੱਥੇ ਘੱਟ ਹੋਣਗੇ ਜੀ।
ਸਰ, ਗੱਲ ਕਰਾਂਗੇ ਆਪਾਂ ਜਿਹੜੀ ਇਹ ਲਾਈਟਾਂ ਲੱਗੀਆਂ ਨੇ, ਕਿੰਨੀ ਕੁ ਲਾਗਤ ਨਾਲ ਲੱਗੀਆਂ ਹੋਣਗੀਆਂ ਜੀ?
ਤਕਰੀਬਨ ਜੋ ਇਹ ਲਾਈਟਾਂ ਲੱਗੇ ਨੇ ਬਾਰਾਂ ਲੱਖ ਗਿਆਰਾਂ ਹਜ਼ਾਰ ਰੁਪਏ ਦਾ ਟੈਂਡਰ ਸੀ, ਜਿਹਦੇ ਵਿੱਚ ਇਹ ਲਾਗਤ ਨਾਲ ਜਿਹੜੀਆਂ ਲਾਈਟਾਂ ਇਹ ਲੱਗੀਆਂ ਨੇ ਸਾਰੇ।
ਜਿਵੇਂ ਸਰ ਕਿਤੇ ਹੋਰ ਵੀ ਜਿਵੇਂ ਹੋਰ ਵੀ ਪਾਰਟੀ ਦੇ ਵਰਕਰ ਆ ਕੇ ਕਹਿੰਦੇ ਨੇ ਕਿ ਸਾਡੇ ਥਰੂ ਲਾਈਟਾਂ ਲੱਗੀਆਂ ਗਈਆਂ ਨੇ, ਉਹਨਾਂ ਲਈ ਕੀ ਕਹਿਣਾ ਚਾਹੋਗੇ ਜੀ?
ਦੇਖੋ, ਲਾਈਟਾਂ ਥਰੂ ਕਿਸੇ ਦੇ ਲਾਈਟਾਂ ਦਾ ਸਰਕਾਰ ਨੇ ਦੇਖੋ ਜੋ ਫੰਡ ਸੀਗੇ, ਜੇ ਕਿਸੇ ਹੋਰ ਦੇ ਥਰੂ ਦੇ ਉੱਤੇ ਹੁਣ ਆਪਾਂ ਪਹਿਲਾਂ ਦੀ ਉਹਨਾਂ ਚਿਰ ਦੇ ਲੱਗ ਜਾਂਦੀਆਂ, ਇਹ ਜੇ ਆਪਾਂ ਕਹਿ ਦਿੰਦੇ ਵੀ ਕਿਸੇ ਨੇ ਪੁਰਾਣੀ ਸਰਕਾਰ ਦੇ ਕੰਮ ਕੀਤੇ, ਕੋਈ ਪਾਸ ਕੀਤੇ, ਤਾਂ ਫਿਰ ਸਰਕਾਰ ਰੋਕਿਆ ਕਿਹਨੇ ਸੀ ਇੰਨੇ ਚਿਰ ਦੇ ਲਵਾ ਦਿੰਦੇ? ਕੋਈ ਰੋਕਿਆ ਤਾਂ ਕਿਸੇ ਨੇ? ਜੇ ਕਿਸੇ ਦੀ ਬਾਂਹ ਫੜੀ ਹੈ ਤਾਂ ਮੈਨੂੰ ਦੱਸ ਦੇਣ ਵੀ ਸਾਡੀ ਬਾਂਹ ਫੜ ਲਈ ਸੀ ਵੀ ਲਾਈਟ ਇੱਥੇ ਲਾਉਣੀ ਨਹੀਂ ਤੁਸੀਂ। ਸੋ ਇਹ ਗੱਲਾਂ ਸਭ ਫਾਲਤੂ ਕਹਿਣ ਦੀਆਂ ਗੱਲਾਂ ਨੇ। ਸੋ ਸਰਕਾਰ ਨੇ ਪਹਿਲੀ ਕਿਉਂਕਿ ਕੰਮਾਂ ਵਾਲੀ ਸੋਚ ਦੇਖ ਕੇ ਜੋ ਸ਼ੁਰੂ ਇਹ ਲਾਈਟਾਂ ਲਵਾਈਆਂ ਗਈਆਂ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਮਾਨ ਸਾਹਿਬ ਜੀ?
ਮੈਂ ਤਾਂ ਇਹੀ ਕਹਿਣਾ ਚਾਹਣਾ ਵੀ ਜਿਹੜਾ ਇੱਥੇ ਨਾ ਗੁੰਮਰਾਹ ਕੁਨ ਪ੍ਰਚਾਰ ਹੋਇਆ ਪਿਛਲੇ ਕਈ ਦਿਨਾਂ ਤੋਂ ਲੈ ਕੇ, ਉਹਦੀ ਅਸੀਂ ਤੁਹਾਨੂੰ ਵੀ, ਮੀਡੀਆ ਨੂੰ ਵੀ ਤੇ ਲੋਕਾਂ ਨੂੰ ਵੀ ਬੇਨਤੀ ਕਰਦੇ ਹਾਂ, ਇਹ ਸਾਡਾ ਮਿਊਨਿਸਪੈਲਿਟੀ ਫੰਡ ਦੇ ਵਿੱਚੋਂ ਲਾਈਆਂ ਗਈਆਂ ਲਾਈਟਾਂ ਨੇ। ਅਸੀਂ ਪਹਿਲਾਂ ਧੰਨਵਾਦ ਕਰਦੇ ਹਾਂ ਸਾਡੇ ਇੱਥੋਂ ਦੇ ਐਮਪੀ ਮੌਜੂਦਾ ਸਾਬਕਾ ਕੈਬਨਿਟ ਮੰਤਰੀ ਸਰਦਾਰ ਗੁਰਮੀਤ ਸਿੰਘ ਮੀਤ ਹੇਰ ਜੀ ਦਾ ਤੇ ਸਾਰੇ ਜ਼ਿਲ੍ਹਾ ਪ੍ਰਸ਼ਾਸਨ ਦਾ। ਗੱਲ ਕਰੀ ਗਈ ਵੀ ਮਿਹਨਤ ਜਿਹੜੇ ਬੰਦੇ ਨੇ ਕਰੀ ਹੁੰਦੀ ਹੈ ਤੇ ਸੱਚ ਨੂੰ ਸਬੂਤਾਂ ਦੀ ਵੈਸੇ ਲੋੜ ਤਾਂ ਨਹੀਂ ਪੈਂਦੀ, ਪਰ ਅਸੀਂ ਮੈਂ ਦੱਸਣਾ ਚਾਹੁੰਦਾ ਖੁਦ ਵੀ ਜਿਹੜੀ ਇਹ ਚੀਜ਼ ਦੀ ਮੰਗ ਲਾਈਟਾਂ ਦੀ ਲੰਮੇ ਸਮੇਂ ਤੋਂ ਕਰੀ ਸੀ, ਉਹ ਜ਼ਿਆਦਾਤਰ ਜੀਵਨ ਐਮਸੀ ਖੋਏ ਵਾਲੇ ਤੇ ਨਾਲ ਜਗਰਾਜ ਨੇ ਇਲਾਕੇ ਲਗਾਤਾਰ ਇਹਦੀ ਮੰਗ ਕਰਦੇ ਰਹੇ ਨੇ, ਜਿਹਦਾ ਅੱਜ ਇੱਕ ਅਸੀਂ ਤੁਹਾਨੂੰ ਦੋ ਚੀਜ਼ਾਂ ਦੇ ਸਬੂਤ ਵੀ ਇਹਨਾਂ ਨੇ ਕਿਹੜੇ-ਕਿਹੜੇ ਸਮੇਂ ਲਗਾਤਾਰ ਇਹ ਐਪਲੀਕੇਸ਼ਨਾਂ ਦਿੰਦੇ ਰਹੇ ਨੇ। ਜਿਹੜਾ ਜਦੋਂ ਇਹ ਮਤੇ ਦੇ ਵਿੱਚ ਪਾਈ ਗਈ ਏਜੰਡਾ ਆਈਟਮ ਬਣਦੀ ਹੈ ਸਾਡੀ ਕਮੇਟੀ ਚੋਂ, ਉਹ ਵੀ ਜੀਵਨ ਕੁਮਾਰ ਖੋਏ ਵਾਲੇ ਦੇ ਕਹਿਣ ਤੇ ਆਈਟਮ ਇਹ ਰੱਖੀ ਗਈ। ਜਿਹੜੇ ਦੂਜੇ ਗੁੰਮਰਾਹ ਕੁਨ ਪ੍ਰਚਾਰ ਕਰਦੇ ਨੇ, ਉਹਨਾਂ ਨੂੰ ਪੁੱਛਣਾ ਬਣਦਾ ਵੀ ਉਹਨਾਂ ਦਾ ਇਸ ਚੀਜ਼ ਦੇ ਵਿੱਚ ਯੋਗਦਾਨ ਕੀ ਆ। ਈਵਨ ਕਿ ਹਰ ਸਮੇਂ ਉਹਨਾਂ ਨੇ ਤਾਂ ਇਸ ਚੀਜ਼ ਦਾ ਵਿਰੋਧ ਕਰਿਆ। ਉਹਨਾਂ ਨੇ ਜਦੋਂ ਇਹ ਮਤਾ ਪਾਇਆ, ਕੁਝ ਬੰਦਿਆਂ ਨੇ ਤਾਂ ਇੱਥੋਂ ਤੱਕ ਕਿਹਾ ਵੀ ਤੁਸੀਂ ਪੈਸੇ ਦੀ ਬਰਬਾਦੀ ਕਰ ਰਹੇ ਹੋ। ਸੋ ਇਹਦਾ ਸਬੂਤ ਅਸੀਂ ਭਰਾਵਾਂ ਨੂੰ ਵੀ ਕਹਿਣਾ ਚਾਹੁੰਦੇ ਹਾਂ। ਇਹ ਇਹਨਾਂ ਨੇ ਦੋ ਸਮੇਂ ਦਾ ਮੇਰੇ ਹੱਥ 'ਚ ਆ, ਇੱਕ ਅਠਾਰਾਂ ਇੱਕ ਚੌਵੀ ਨੂੰ ਐਪਲੀਕੇਸ਼ਨ ਦਿੱਤੀ ਵੀ ਸਾਡਾ ਟੈਂਡਰ ਹੋਇਆ, ਇੱਕ ਚੌਵੀ ਚਾਰ ਚੌਵੀ ਨੂੰ ਐਪਲੀਕੇਸ਼ਨ ਦਿੱਤੀ ਜੀਵਨ ਕੁਮਾਰ ਖੋਏ ਵਾਲੇ ਨੇ, ਇੱਕ ਬਾਰ੍ਹਵੇਂ ਮਹੀਨੇ ਜਦੋਂ ਅਸੀਂ ਟੈਂਡਰ ਲਾਉਣ ਦੀ ਇਹਨਾਂ ਨੇ ਮੰਗ ਕਰੀ। ਸੋ ਜਿਹੜਾ ਵੀ ਹੈ ਇਹ ਤੱਥਾਂ ਦੇ ਆਧਾਰ ਤੇ ਗੱਲ ਕਰਨੀ ਚਾਹੀਦੀ ਆ। ਸੋ ਅਸੀਂ ਸਾਡੇ ਭਰਾ ਜੀਵਨ ਕੁਮਾਰ ਖੋਏ ਵਾਲੇ ਦਾ ਅਸੀਂ ਤਾਂ ਬਰਨਾਲਾ ਵਾਸੀਆਂ, ਇੱਕ ਬਰਨਾਲਾ ਵਾਸੀ ਤੌਰ ਤੇ ਹੋਣ ਤੇ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਤੁਹਾਡਾ ਵੀ ਧੰਨਵਾਦ।
ਹਾਂਜੀ,
ਬਸ ਸਾਰੇ ਕਰਦੇ।
ਬਸ ਇੱਕੋ ਗੱਲ, ਮੈਂ ਵਾਰਡ ਨੰਬਰ ਅਠਾਰਾਂ ਦਾ ਜੀਵਨ ਕੁਮਾਰ ਐਮ ਸੀ, ਮੰਤਰੀ ਐਮ ਪੀ ਸਾਹਿਬ ਸਾਡੇ ਗੁਰਮੀਤ ਸਿੰਘ ਮੀਤ ਜੀ ਹੇਰ ਜੀ ਦਾ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ ਸਾਡੀ ਮੰਗ ਤੇ ਖਰੇ ਉਤਰੇ ਨੇ। ਤੇ ਬਸ ਇੰਨਾ ਹੀ ਕਹਿਣਾ ਚਾਹੂੰ, ਇਲਾਕਾ ਵਾਸੀਆਂ ਤੇ ਵਾਰਡ ਵਾਸੀਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮੇਰਾ ਸਹਿਯੋਗ ਕੀਤਾ।
ਮੈਂ ਐਸਆਈ Gurcharan Singh, city traffic police Barnala. ਅਸੀਂ ਲੰਮੇ ਸਮੇਂ ਦੇ ਉੱਤੋਂ ਇੱਥੇ ਕਈ ਵਾਰ ਐਕਸੀਡੈਂਟ ਹੋਏ ਨੇ, ਅਸੀਂ ਵੀ ਪ੍ਰਪੋਜ਼ਲਾਂ ਭੇਜੀਆਂ। ਮਾਨਯੋਗ ਸਾਡੇ ਐਮਸੀ ਸਾਹਿਬ, ਕੁਝ ਸੂਝ ਨੌਜਵਾਨ ਨੇ ਜਿਹੜੇ ਉਹਨਾਂ ਦੇ ਸਹਿਯੋਗ ਨਾਲ, ਕਲੱਬਾਂ ਦੇ ਸਹਿਯੋਗ ਨਾਲ ਜੋ ਵੀ ਅਸੀਂ ਗੌਰਮੈਂਟ ਨੂੰ ਲਿਖ ਕੇ ਭੇਜਿਆ, ਪੰਜਾਬ ਗੌਰਮੈਂਟ ਨੇ ਇਹ ਲਾਈਟਾਂ ਬਾਰੇ ਸੋਚਿਆ ਤੇ ਅੱਜ ਇਹ ਲਾਈਟਾਂ ਚਾਲੂ ਹੋ ਗਈਆਂ। ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਇਹਦੇ ਨਾਲ ਜੋ ਕਿ ਟਾਈਮਿੰਗ ਦੇ ਨਾਲ ਇਹ ਚੱਲੂਗੀ ਟ੍ਰੈਫਿਕ, ਵੀ ਕੋਈ ਵੀ ਐਕਸੀਡੈਂਟ ਨਹੀਂ ਹੋਣਾ। ਇਸ ਕਰਕੇ ਸ਼ਹਿਰ ਵਾਸੀਆਂ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਜਿਹੜੀਆਂ ਇਹ ਲਾਈਟਾਂ ਲੱਗੀਆਂ ਨੇ, ਵੀ ਇਹ ਲਾਈਟਾਂ ਦਾ ਇਸਤੇਮਾਲ ਕਰਨ ਤੇ ਇਹਦੇ ਮੁਤਾਬਕ ਹੀ ਚੱਲਣ ਤਾਂ ਕਿ ਕੋਈ ਦੁਰਘਟਨਾ ਨਾ ਹੋ ਸਕੇ। ਸਾਡੀ ਅਪੀਲ ਵੀ ਇਹੀ ਰਹੂਗੀ ਵੀ ਹਰ ਬੰਦੇ ਨੂੰ ਅਸੀਂ ਨਾਗਰਿਕ ਨੂੰ ਸਮਝਾਉਂਦੇ ਹਾਂ ਵੀ ਹੁਣ ਵੀ ਅਸੀਂ ਇੱਥੇ ਆਪਦੇ ਬੰਦੇ ਲਾ ਕੇ ਇਸ ਲਾਈਟਾਂ ਬਾਰੇ ਸਾਰਿਆਂ ਤੋਂ ਜਾਗਰੂਕ ਕਰਾਂਗੇ, ਕਿਉਂਕਿ ਪਹਿਲਾਂ ਆਪਣੇ ਬਰਨਾਲੇ ਜ਼ਿਲ੍ਹੇ 'ਚ ਇਹ ਪਹਿਲੀ ਲਾਈਟ ਆ, ਪਹਿਲਾਂ ਕੋਈ ਆਪਣੇ ਲਾਲ ਬੱਤੀ ਹੈ ਹੀ ਨਹੀਂ ਸੀ, ਹੁਣ ਇਹ ਲਾਲ ਬੱਤੀਆਂ ਸ਼ੁਰੂ ਹੋ ਗਈਆਂ। ਇਸ ਕਰਕੇ ਸ਼ੁਰੂ ਸ਼ੁਰੂ 'ਚ ਤਾਂ ਆਪਣੇ ਨਗਰ ਨੂੰ ਪਹਿਲਾਂ ਇਹ ਜਿਹੜੇ ਸ਼ਹਿਰ ਵਾਸੀਆਂ ਨੂੰ ਉਲਟ ਜੀ ਲੱਗੂਗੀ, ਜਦੋਂ ਹੁਣ ਹੌਲੀ ਹੌਲੀ ਇਹਨੂੰ ਸਮਝਾਵਾਂਗੇ ਤਾਂ ਇਹਦਾ ਸਹੀ ਤਰੀਕੇ ਨਾਲ, ਸਹੀ ਢੰਗ ਨਾਲ ਇਹ ਆਪਣੇ ਚੌਂਕ ਨੂੰ ਅਸੀਂ ਚਾਲੂ ਕਰਾਂਗੇ ਜੀ।
ਠੀਕ ਹੈ ਸਰ। ਇਸ ਕੇ ਸਾਡੇ ਨਾਲ ਟ੍ਰੈਫਿਕ ਇੰਚਾਰਜ, ਜਿਨ੍ਹਾਂ ਨੇ ਆਪਣੇ ਲਾਈਟਾਂ ਬਾਰੇ ਜ਼ਿਕਰ ਕੀਤਾ। ਇਸੇ ਤਰ੍ਹਾਂ ਜਿਵੇਂ ਤੁਹਾਨੂੰ ਇਹਨਾਂ ਸਭ ਪੱਖ ਦਿਖਾਇਆ, ਇਸੇ ਤਰ੍ਹਾਂ ਨਵੇਂ ਨਵੇਂ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।